ਕੀਤੇ ਜਬ ਬਾਣੀ ਸਤ ਸੰਗਤ ਜੀ ਬਰਕਤ ਕਹੀ ਨਹੀਂ ਜਾਂਦੀ। ਜਿਵੇਂ ਵਾਹਿਗੁਰੂ ਬੇਅੰਤ ਹੈ, ਗੁਰੂ ਵੀ ਬੇਅੰਤ ਹੈ। ਗੁਰੂ ਦਾ ਸਰੂਪ ਬਾਣੀ ਹੈ ਭਾਈ, ਇਹ ਵੀ ਬੇਅੰਤ ਹੈ। ਜੇ ਬਾਣੀ ਬੇਅੰਤ ਹੈ ਤਾਂ ਇਹਦਾ ਫਲ ਵੀ ਬੇਅੰਤ ਹੈ। ਫਲ ਇਹਦਾ ਕੋਈ ਅੰਤ ਨਹੀਂ ਪਾਇਆ ਜਾਂਦਾ ਕਿ ਵੀ ਇੰਨਾ ਕੀ ਫਲ ਹੈ। ਕੋਈ ਐਸੀ ਕਾਮਨਾ ਨਹੀਂ ਜਿਹੜੀ ਸਤ ਸੰਗਤ ਜੀ ਪੂਰੀ ਨਹੀਂ ਹੁੰਦੀ। ਪਰ ਲੇਕਿਨ ਸਤ ਸੰਗਤ ਜੀ ਕਮਾਈ ਦੀ ਖੇਡ ਨਾਲ ਹੈ। ਘਰ ਧਨ ਹੁੰਦੇ ਜਗ ਭੁੱਖਾ ਮੋਆ, ਬਿਨ ਸਤਿਗੁਰ ਸੋਝੀ ਨਾ ਹੋਏ। ਘਰ ਧਨ ਹੋਵੇ, ਬਜ਼ੁਰਗਾਂ ਦਾ ਦੱਬਿਆ ਹੋਵੇ ਤਾਂ ਬੱਚੇ ਭੁੱਖੇ ਮਰਦੇ, ਪਤਾ ਨਹੀਂ ਹੁੰਦਾ ਕਿੱਥੇ ਦੱਬਿਆ ਹੋਇਆ, ਪਤਾ ਲੱਗ ਜਾਵੇ, ਇਹ ਮਰ ਜਾਣ ਤਾਂ ਭੁੱਖੇ। ਇਸੇ ਤਰ੍ਹਾਂ ਸਤ ਸੰਗਤ ਜੀ ਆਪਾਂ ਨੂੰ ਕਦਰ ਨਹੀਂ ਹੈ। ਗੁਰਬਾਣੀ ਬੜਾ ਅਮੋਲਕ ਖਜ਼ਾਨਾ ਹੈ, ਪਰ ਇਸੇ ਕਰਕੇ ਵਿਧੀ ਹੈ ਜਿਹੜੀ ਜੁਗਤੀ ਦੇ ਨਾਲ ਸਤ ਸੰਗਤ ਜੀ ਸਭ ਕੁਝ ਤਿਆਰ ਹੁੰਦਾ। ਪ੍ਰਤੱਖ ਕੜਾਹ ਪ੍ਰਸ਼ਾਦੀ ਦੇਗ ਬਣਾਉਂਦੇ ਆ, ਜੁਗਤੀ ਤੋਂ ਬਿਨਾਂ ਤਾਂ ਨਹੀਂ ਬਣ ਸਕਦੀ। ਜੇ ਪਾਣੀ ਪਹਿਲਾਂ ਪਾ ਲਈਏ, ਬਣਾ ਲਓ, ਦੇਗ ਬਣ ਚੁੱਕੀ, ਫਿਰ ਤਾਂ ਦੇਗ ਹੀ। ਪਤਾ ਹੈ ਵੀ ਬੱਤ ਤੇ ਪਾਣੀ ਪਾਉਣਾ ਹੈ, ਇੰਨੇ ਕੁ ਬੱਤ ਤੇ ਆਟਾ ਭੁੰਨਣਾ ਹੈ, ਜੁਗਤੀ ਹੈ ਨਾ। ਹੈ ਤਾਂ ਤਿੰਨਾਂ ਤੋਂ ਹੀ ਬਣੀ, ਜੇ ਕਹਿੰਦੀ ਵੀ ਤਿੰਨਾਂ ਤੋਂ ਹੀ ਦੇਗ ਬਣਦੀ ਹੈ, ਰਲਾ ਦਿਓ ਇਕੱਠੀਆਂ, ਕੀ ਦੇਗ ਸਤ ਸੰਗਤ ਜੀ ਬਣਾ ਲਵਾਂਗੇ। ਇਸੇ ਤਰ੍ਹਾਂ ਗੁਰਸਿੱਖੋ ਗੁਰਬਾਣੀ ਇਹੀ ਹੈ, ਜੁਗਤੀ ਹੋਣੇ ਚਾਹੀਏ। ਜੁਗਤੀ ਵਾਸਤੇ ਸਤ ਸੰਗਤ ਜੀ ਪਹਿਲਾਂ ਤਾਂ ਗੁਰਸਿੱਖ ਕੁੜੈਤੀਆ ਨਾ ਹੋਵੇ, ਤਿਆਰ ਬਰ ਤਿਆਰ ਹੋਵੇ। ਉਸ ਤੋਂ ਉਪਰੰਤ ਤੁਸੀਂ ਪ੍ਰਤੱਖ ਤਜਰਬਾ ਕਰਕੇ ਦੇਖ ਲਿਓ। ਮਹਾਰਾਜ ਦੀ ਆਗਿਆ ਕਿ ਅੰਮ੍ਰਿਤ ਵੇਲੇ ਭਾਈ ਬਾਣੀ ਪੜ੍ਹਿਆ ਕਰੋ। ਲੋਕ ਪੁੱਛਦੇ ਜੀ ਦੁਪਹਿਰੇ ਪੜ੍ਹਨੀ ਮਾੜੀ ਹੈ? ਦੁਪਹਿਰੇ ਬਾਣੀ ਪੜ੍ਹਨੀ ਮਾੜੀ ਨਹੀਂ, ਦੁਪਹਿਰੇ ਮਨ ਇਕਾਗਰ ਨਹੀਂ ਹੁੰਦਾ। ਜੇ ਕਿਸੇ ਜੱਟ ਨੂੰ ਕਹੀਏ ਤੜਕੇ ਹਲ ਜੋੜ ਕੇ ਜਾਇਆ ਕਰ, ਕਹਿੰਦਾ ਮੈਂ ਹਨੇਰੇ ਜਾਊਂਗਾ, ਮੈਂ ਦੁਪਹਿਰੇ ਚਲਿਆ ਜਾਊਂ, ਕੋਈ ਹਰਜਾ ਉਦੋਂ ਨਹੀਂ ਬਾਹ ਸਕਦਾ ਮੈਂ। ਉਹਨੂੰ ਕਹਾਂਗੇ ਭਾਈ ਨਾਲੇ ਤੇਰੇ ਬਲਦ ਧੁੱਪੇ ਮਰ ਜਾਣਗੇ, ਨਾ ਤੂੰ ਧੁੱਪੇ ਮਰ ਜਾਏਗਾ, ਨਾਲੇ ਪਿਆਸਾ ਮਰੇਗਾ, ਬੁਰਾ ਹਾਲ, ਨਾਲੇ ਬਹਿਣਾ ਨਹੀਂ ਤੇਰੇ ਕੋਲ। ਤੜਕੇ ਤੜਕੇ ਜਾਵੇਂਗਾ ਤੂੰ, ਸਾਰੇ ਕਾਰਜ ਤੇਰੇ ਸਿੱਧ ਹੋ ਜਾਣਗੇ। ਇਸੇ ਤਰ੍ਹਾਂ ਜੁਗਤੀ ਤੋਂ ਬਿਨਾਂ ਸਤ ਸੰਗਤ ਜੀ ਕੋਈ ਵੀ ਕਿਸੇ ਪਾਸੇ ਕਾਮਯਾਬ ਨਹੀਂ ਆਦਮੀ ਹੋ ਸਕਦਾ। ਸੋ ਜਪਜੀ ਸਾਹਿਬ ਪੜ੍ਹਿਆ ਕਿ ਨਹੀਂ ਰਾਮ ਰਾਏ ਨੇ? ਪਰ ਸਤ ਸੰਗਤ ਜੀ ਮਨ ਇਕਾਗਰ ਤੇ ਪੜ੍ਹਿਆ। ਆਪਾਂ ਰੋਜ਼ ਪੜ੍ਹਦੇ ਹਾਂ ਨਿਤਨੇਮ, ਮਨ ਇਕਾਗਰ ਕਿੰਨਾ ਕੁ ਰਹਿੰਦਾ? ਕੋਸ਼ਿਸ਼ ਕਰਨੀ ਚਾਹੀਏ ਵੀ ਅੱਜ ਮੇਰਾ ਮਨ ਕਿੰਨਾ ਕੁ ਇਕਾਗਰ ਰਿਹਾ ਜਪਜੀ ਸਾਹਿਬ ਪੜ੍ਹਦੇ ਹਾਂ, ਕੱਲ ਕਿੰਨਾ ਕੁ ਰਿਹਾ ਸੀ, 6 ਮਹੀਨਿਆਂ 'ਚ ਕੋਈ ਫਰਕ ਪਿਆ ਮੇਰਾ? ਅੱਜ ਮੇਰਾ ਦੋ ਪੌੜੀਆਂ ਪੜ੍ਹਦਿਆਂ ਜਦ ਮਨ ਇਕਾਗਰ ਰਿਹਾ, ਅੱਜ ਚਾਰ ਪੜ੍ਹਦਿਆਂ ਕਿਹਾ। ਮਨ ਇਕਾਗਰ ਹੋਣ ਤੋਂ ਬਾਅਦ ਫੇਰ ਕਮਾਈ ਸ਼ੁਰੂ ਹੋਣੀ ਹੈ ਸਤ ਸੰਗਤ ਜੀ।
ਹੁਣ ਮਨ ਦੀ ਇਕਾਗਰਤਾ ਸਾਰੀ ਜ਼ਿੰਦਗੀ ਨਹੀਂ ਹੁੰਦੀ। ਮਾਲਾ ਫਿਰਤੀ ਹਾਥ ਮੈਂ ਜੀ ਫਿਰੇ ਮੁਖ ਮਾਹੇ, ਠੌਰ ਠੌਰ ਮਨੁਆ ਫਰੇ ਇਹ ਭਜਨ ਕਤ ਨਾਹੇ। ਭਜਨ ਤਾਂ ਨਹੀਂ ਹੈ। ਕਈ ਵਾਰ ਪੁੱਛਣਗੇ ਵੀ ਮੇਰੀ ਬਾਣੀ ਪੂਰੀ ਹੋ ਗਈ, ਮੈਂ ਕਰ ਲਿਆ ਸੀ ਨਿਤਨੇਮ। ਉਹਨੇ ਇਉਂ ਨਹੀਂ ਪਤਾ ਲੱਗਦਾ ਵੀ ਮੈਂ ਪੜ੍ਹ ਲਈ ਸੀ ਬਾਣੀ ਕਿ ਨਹੀਂ। ਸੋ ਸਤ ਸੰਗਤ ਜੀ, ਮਨ ਜੋ ਫੁਰਨੇ ਉਠਾਉਂਦਾ ਰਹਿੰਦਾ ਹੈ, ਸੋ ਪੜ੍ਹਨ ਪੜ੍ਹਨ ਸਤ ਸੰਗਤ ਜੀ ਫਰਕ ਹੈ। ਸੋ ਰਾਮ ਰਾਏ ਜੀ ਇੱਕ ਤੋਂ ਸਤ ਸੰਗਤ ਜੀ ਗੁਰੂ ਕੇ ਸਾਹਿਬਜ਼ਾਦੇ ਨੇ, ਇੱਕ ਸੱਤਵੇਂ ਪਾਤਸ਼ਾਹ ਦਾ ਹੁਕਮ ਹੈ ਤੇ ਰਸਨਾ ਤੇ ਬਸਾਂਗੇ। ਇੱਕ ਸਤ ਸੰਗਤ ਜੀ ਦੇਖ ਲਓ, ਕਮਾਈ ਹੈ, ਮਨ ਦੀ ਇਕਾਗਰਤਾ ਦੇ ਨਾਲ ਜਪਜੀ ਸਾਹਿਬ ਪੜ੍ਹਿਆ ਹੈ। ਛੇਵੇਂ ਪਾਤਸ਼ਾਹ ਨੇ ਪਿੱਛੇ ਕਥਾ ਚ ਆਪਾਂ ਵਿਚਾਰ ਚੁੱਕੇ ਹਾਂ, ਆਪ ਨੇ ਕੀ ਕਿਹਾ ਸੀ ਗੁਰਸਿੱਖੋ, ਇਹੋ ਜਿਹਾ ਕੋਈ ਪ੍ਰੇਮੀ ਹੈ ਦੀਵਾਨ ਵਿੱਚ ਜਿਹੜਾ ਸਾਨੂੰ ਸੁੱਧ ਜਪਜੀ ਸਾਹਿਬ ਦਾ ਤੇ ਮਨ ਇਕਾਗਰ ਕਰਕੇ ਪਾਠ ਸੜ ਕਰਕੇ ਸੁਣਾਵੇ। ਭਾਈ ਗੋਪਾਲੇ ਨੇ ਸੁਣਾਇਆ ਸੀ ਨਾ ਸਤ ਸੰਗਤ ਜੀ, ਐਨ ਮਨ ਇਕਾਗਰ ਕਰਕੇ ਸੁਣਾਈ ਗਿਆ। ਮਹਾਰਾਜ ਨੇ ਪ੍ਰਣ ਕੀਤਾ ਸੀ, ਭਾਈ ਜੋ ਮੰਗੂਗਾ ਉਹਨੂੰ ਉਹੀ ਦੇਵਾਂਗੇ। ਹੁਣ ਸਭ ਤੋਂ ਵੱਡੀ ਸਤ ਸੰਗਤ ਜੀ ਮੰਗ ਤਾਂ ਜੰਮਣ ਮਰਨ ਮੇਟਣ ਦੀ, ਗਿਆਨ ਬ੍ਰਹਮ ਗਿਆਨ ਮੁਕਤੀ ਦੀ ਹੈ। ਉਹ ਕਦੇ ਆਪਾਂ ਜੇ ਭੈਣ ਭਾਈ ਆਪਾਂ ਕਿੰਨੇ ਇਕੱਠੇ ਹੋ ਜਾਈਏ, ਕਦੇ ਮੰਗੀ ਨਹੀਂ ਆਪਾਂ। ਕਦੇ ਤੰਦਰੁਸਤੀ ਮੰਗਦੇ, ਕਦੇ ਪਦਾਰਥ ਮੰਗਦੇ, ਆਪਣੀਆਂ ਤਾਂ ਖਾਹਿਸ਼ਾਂ ਦੂਜੀਆਂ ਹੀ ਨਹੀਂ ਨਿਕਲਣ ਦਿੰਦੀਆਂ, ਘੇਰੀ ਰੱਖਦੀਆਂ। ਆਹ ਚੀਜ਼ ਤਾਂ ਕਦੇ ਮੰਗੀ ਨਹੀਂ ਵੀ ਅਸੀਂ ਮੁਕਤ ਹੋ ਜਾਈਏ, ਸਾਨੂੰ ਬ੍ਰਹਮ ਗਿਆਨ ਹੋ ਜੇ। ਸੋ ਸਤ ਸੰਗਤ ਜੀ, ਉਹ ਸਿੱਖ ਨੇ ਮਨ ਵਿੱਚ ਕੀ ਫੁਰਨਾ ਕੀਤਾ ਵੀ ਮਹਾਰਾਜ ਨੇ ਪ੍ਰਣ ਕੀਤਾ, ਜੋ ਮੰਗੂਗੇ ਦਿਆਂਗੇ, ਘੋੜਾ ਲੈਣਾ ਜਿਹੜਾ ਮਹਾਰਾਜ ਦੇ ਕੋਲੇ ਖੜਾ ਪੰਜਾਂ ਘੋੜਿਆਂ ਚੋਂ। ਦੱਸੋ ਸਤ ਸੰਗਤ ਜੀ, ਘੋੜਾ ਠੀਕ ਹੈ, ਪਦਾਰਥ ਹੈ, ਪਰ ਸਤ ਸੰਗਤ ਜੀ ਜਪਜੀ ਸਾਹਿਬ ਦੇ ਪੜ੍ਹਨ ਦੇ ਬਦਲੇ ਇਕੱਲਾ ਘੋੜਾ ਹੀ। ਮਹਾਰਾਜ ਗੁਰਤਾ ਗੱਦੀ ਦੇਣ ਲੱਗੇ ਸੀ, ਦੇਖ ਲਓ ਉਸ ਨੂੰ ਉੱਠ ਕੇ, ਕਿ ਗੁਰਸਿੱਖ ਐਨ ਮਨ ਨੂੰ ਬੰਨ੍ਹ ਕੇ ਬਾਣੀ ਪੜ੍ਹ ਰਿਹਾ, ਇਹਦੇ ਬਦਲੇ ਕੀ ਦੇਈਏ, ਸਾਡੇ ਕੋਲ ਹੋਰ ਕੁਝ ਨਹੀਂ। ਇਹਦੀ ਇਵਜ ਵਿੱਚ ਅਸੀਂ ਆ ਗੁਰਤਾ ਗੱਦੀ ਦੇ ਤਖਤ ਤੇ ਇਸ ਨੂੰ ਬਹਾ ਦਈਏ। ਸਾਡਾ ਇੰਨਾ ਪਿਆਰ ਕਰਦੇ ਸੀ ਮਹਾਰਾਜ ਜੀ। ਗੁਰਤਾ ਗੱਦੀ ਤੇ ਬੈਠਣ ਵਾਲਾ ਸਤ ਸੰਗਤ ਜੀ ਕੌਣ ਹੋਊ? ਗੁਰੂ ਕਾ ਰੂਪ ਹੀ ਬਣੂਗਾ ਕਿ ਨਹੀਂ? ਬਾਣੀ ਪੜ੍ਹਨ ਵਾਲੇ ਨੂੰ ਮਹਾਰਾਜ ਜਦੋਂ ਆਪਣਾ ਰੂਪ ਦੇ ਰਹੇ ਨੇ ਸਤ ਸੰਗਤ ਜੀ, ਆਹ ਕਾਮਨਾ ਵਾਲੀ ਤਾਂ ਬਾਤ ਹੀ ਕੋਈ ਨਹੀਂ। ਇੰਨੀ ਬਰਕਤ ਬਾਣੀ ਚ ਖਾਲਸਾ ਜੀ। ਇਸ ਕਰਕੇ ਥੋੜ੍ਹੀ ਜਿਹੀ ਜੁਗਤੀ ਦੇ ਨਾਲ ਬਹੁਤ ਹੀ ਮਨ ਨੂੰ ਸੰਕੋਚ ਕੇ ਔਰ ਗੁਪਤ ਤੌਰ ਤੇ ਕਮਾਈ ਕਰਨੀ ਚਾਹੀਏ। ਮਨ ਇਕਾਗਰ ਉਦੋਂ ਹੋਵੇਗਾ ਜਦੋਂ ਤੁਹਾਡਾ ਪ੍ਰੇਮ ਤੇ ਵਿਰਾਗ ਦੇ ਲਪੇਟ ਵਿੱਚ ਬਿਰਤੀ ਆ ਜਾਵੇਗੀ, ਵਿਚਾਰ ਵਿੱਚ ਆ ਜਾਵੇਗੀ। ਨਫ਼ਰਤ ਕਰਕੇ ਵੀ ਨਹੀਂ। ਜਦੋਂ ਆਪਾਂ ਕਿਸੇ ਚੀਜ਼ ਨੂੰ ਨਫ਼ਰਤ ਕਰਕੇ ਛੱਡਦੇ ਆ ਨਾ, ਫੇਰ ਜੀ ਕਰਿਆ ਆਉਂਦਾ ਉਸ ਨੂੰ ਲੈਣ ਨੂੰ।
ਗੁਰ ਕੀ ਬਾਣੀ ਸਹਿਜ ਬੈਰਾਗ, ਗੁਰੂ ਕੀ ਬਾਣੀ ਦੁਆਰਾ ਸੁਤੇ ਸਿੱਧੀ। ਸਾਧ ਸੰਗਤ ਜੀ, ਨਫ਼ਰਤ ਕਰਕੇ ਨਾ ਕਿਸੇ ਵੱਲੋਂ, ਕਿਉਂ? ਇੱਛਾ ਉਹ ਵਸਤੂ ਦੀ ਹੁੰਦੀ ਜਿਹਦੇ ਵੱਲ ਨਫ਼ਰਤ ਹੋਵੇ, ਮੈਂ ਤਾਂ ਇਹ ਲੈਣੀ ਨਹੀਂ। ਜਿਹੜੀ ਵੱਲ ਨਫ਼ਰਤ ਨਹੀਂ, ਉਹ ਆਪਾਂ ਹਰ ਵੇਲੇ ਇੱਛਾ ਹੁਣ ਵੀ ਮਿਲੇ, ਹੁਣ ਵੀ ਮਿਲੇ। ਜਦ ਬਾਸ਼ਨਾ ਬਣੀਆਂ ਰਹਿਣਗੀਆਂ ਤਾਂ ਮਨ ਇਕਾਗਰ ਨਹੀਂ ਹੋਣਾ ਹੈ। ਐਸੀ ਗੁਰਸਿੱਖੋ ਜਪਜੀ ਸਾਹਿਬ ਦੀ ਬਾਣੀ ਹੈ। ਰਹਿਤਨਾਮਿਆਂ ਵਿੱਚ ਵੀ ਕਿਹਾ ਹੋਇਆ, ਸਿੱਖ ਗੁਰੂ ਕਾ ਹੋਏ ਗਇਓ, ਜਪਜੀ ਕੰਠ ਨਾ ਕੀਨ, ਤੁੰਦਲ ਬਿਨ ਤੁਹ ਕਾਮ ਕਿਆ ਤੈਸੇ ਸਿੱਖ ਕੋ ਚੀਨ। ਫੂਸ ਕਿਸ ਕੰਮ ਹੈ ਚੌਲਾਂ ਤੋਂ ਬਿਨਾਂ? ਐ ਸਿੱਖ ਸਮਝਣਾ ਚਾਹੀਦਾ ਜੇ ਜਪਜੀ ਸਾਹਿਬ ਦੇ ਕੰਠ ਨਹੀਂ। ਜੇ ਕੋਈ ਅਨਪੜ੍ਹ ਹੈ, ਆ ਬੀਬੀਆਂ ਨੂੰ ਪੁੱਛੋ, ਸਾਧ ਸੰਗਤ ਜੀ, ਅੱਗੇ ਮਾਈਆਂ ਨੂੰ ਕੌਣ ਪੜ੍ਹਾਉਂਦਾ ਸੀ? ਮੇਰਾ ਖਿਆਲ ਹੈ ਸਾਰਾ ਦਿਨ ਹੀ ਗਾਉਂਦੀਆਂ ਰਹਿੰਦੀਆਂ, ਗੀਤਾਂ ਨੂੰ ਇੰਨੇ ਚੇਤੇ ਕਰ ਲੈਂਦੀਆਂ ਸੀ। ਐਵੇਂ ਜੱਟ ਸਾਰੀ ਰਾਤ ਹੀ ਸਾਰਾ ਦਿਨ ਬੋਲੀਆਂ ਪਾਉਂਦੇ ਰਹਿੰਦੇ, ਬਾਹਰ ਖੱਤਿਆਂ 'ਚ ਨਾਲੇ ਕੰਮ ਕਰਦੇ ਰਹਿੰਦੇ। ਉਹ ਕੌਣ ਚੇਤੇ ਕਰਾਉਂਦਾ ਸੀ ਉਹਨਾਂ ਨੂੰ? ਪੜ੍ਹੇ ਸੀ ਕੁਛ? ਪੂਰੇ ਅਨਪੜ੍ਹ। ਸੋ ਸਾਧ ਸੰਗਤ ਜੀ, ਸੁਣ ਸੁਣ ਕੇ ਵੀ ਪੜ੍ਹ ਲਈਦਾ ਹੈ। ਚੇਤੇ ਚੀਜ਼ ਕਰਨੀ। ਸਾਧ ਸੰਗਤ ਜੀ, ਬੁੱਧੀ ਵਾਹਿਗੁਰੂ ਨੇ ਬਖਸ਼ਿਸ਼ਾਂ ਕੀਤੀਆਂ, ਸੇਵਾ ਦੇ ਨਾਲ ਬੁੱਧੀ ਵਧ ਆਉਂਦੀ ਹੈ, ਜਿਹਦੀ ਨਹੀਂ ਬੁੱਧੀ ਕੰਮ ਕਰਦੀ।